ਅੱਜ punjab sarkar ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਕੈਂਪ ਲਾਇਆ ਗਿਆ ਇੰਤਕਾਲਾਂ ਦਾ, ਉਹਦੇ ਤਹਿਤ ਅੱਜ ਆਏ ਸੀ ਇੱਥੇ ਮੈਂ। ਤੇ ਬਹੁਤ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਇਹਦਾ। 70 ਦੇ ਕਰੀਬ ਹੁਣ ਤੱਕ ਜਿਹੜੇ ਇੰਤਕਾਲ ਹੋ ਗਏ ਤੇ ਪਿਛਲੀ ਵਾਰ ਵੀ 90 ਦੇ ਕਰੀਬ ਹੋਏ ਸੀ।
ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕੈਂਪ ਦਾ ਕੀਤਾ ਨਿਰੀਖਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੇ ਨਿਰਦੇਸ਼ਾਂ ਉੱਤੇ ਅਮਲ ਕਰਦਿਆਂ ਮਾਲ ਵਿਭਾਗ ਵੱਲੋਂ ਦੂਜਾ ਕੈਂਪ ਲਗਾ ਕੇ ਬਕਾਇਆ ਪਏ ਇੰਤਕਾਲ ਦਰਜ ਕੀਤੇ ਗਏ। ਇਸ ਮੌਕੇ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਕੈਂਪ ਨਿਰੀਖਣ ਕਰਨ ਦੇ ਲਈ ਅੱਤੇਵਾਲੀ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਜਿੱਥੇ ਤਹਿਸੀਲਦਾਰ ਫਤਿਹਗੜ੍ਹ ਸਾਹਿਬ ਤੋਂ ਇੰਤਕਾਲਾਂ ਦਾ ਵੇਰਵਾ ਲਿਆ, ਉੱਥੇ ਹੀ ਇੰਤਕਾਲ ਦਰਜ ਕਰਾਉਣ ਵਾਲੇ ਲੋਕਾਂ ਨੂੰ ਮਿਲੇ ਅਤੇ ਉਹਨਾਂ ਤੋਂ ਫੀਡਬੈਕ ਵੀ ਲਈ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੇ ਹਲਕੇ ਵਿੱਚ ਅੱਜ ਸਬ ਤਹਿਸੀਲ ਚਰਨਾਰਥਲ ਕਲਾਂ ਤੇ ਅੱਤੇਵਾਲੀ ਪਟਵਾਰਖਾਨਾ ਵਿਖੇ ਕੈਂਪ ਲਗਾ ਕੇ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ। ਅੱਤੇਵਾਲੀ ਵਿਖੇ ਲਗਾਏ ਕੈਂਪ ਦੇ ਦੌਰਾਨ 70 ਤੋਂ ਵੱਧ ਲੋਕਾਂ ਨੇ ਇੰਤਕਾਲ ਦਰਜ ਕਰਾਇਆ ਅਤੇ ਇਸ ਕੈਂਪ ਦਾ ਲਾਭ ਲਿਆ ਹੈ।
ਅੱਜ punjab sarkar ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਕੈਂਪ ਲਾਇਆ ਗਿਆ ਇੰਤਕਾਲਾਂ ਦਾ, ਉਹਦੇ ਤਹਿਤ ਅੱਜ ਆਏ ਸੀ ਇੱਥੇ ਮੈਂ ਤੇ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਅਚਨਚੇਤ ਦੌਰਾ ਕੀਤਾ ਮੈਂ ਤੇ ਬਹੁਤ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਇਹਦਾ। 70 ਦੇ ਕਰੀਬ ਹੁਣ ਤੱਕ ਜਿਹੜੇ ਇੰਤਕਾਲ ਹੋ ਗਏ ਤੇ ਪਿਛਲੀ ਵਾਰ ਵੀ 90 ਦੇ ਕਰੀਬ ਹੋਏ ਸੀ। ਸੋ ਇਹ ਜਿਹੜਾ ਕੈਂਪ ਲੱਗ ਰਹੇ ਨੇ, ਇਹਨਾਂ ਨਾਲ ਜਿਹੜੇ ਆਮ ਲੋਕਾਂ ਨੂੰ ਉਹਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਕਰਕੇ ਲਿਆਓ ਤੇ ਨਾਲ ਦੀ ਨਾਲ ਸਰਕਾਰ ਦਾ ਜੋ ਮਨਸ਼ਾ ਹੈ ਕਿ ਨਾਲ ਦੀ ਨਾਲ ਤੁਹਾਡੇ ਕੰਮ ਹੋਣ। ਜੇ ਕੋਈ ਅੜਿੱਕਾ ਬਣਦਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਤਹਿਸੀਲਦਾਰ ਸਾਹਿਬ ਨਾਲ ਕਰ ਸਕਦੇ ਆ। ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਇਹ ਆਮ ਲੋਕਾਂ ਦੇ ਕੋਈ ਕੰਮ ਅਸੀਂ ਰੁਕਣ ਨਹੀਂ ਦੇਵਾਂਗੇ।